ਲਓ ਜੀ, ਅੱਜ ਆਏ ਸੀਗੇ ਲਾਲ ਕਿੱਲਾ ਦੇਖਣ ਆਗਰੇ ਦੇ ਵਿੱਚ। ਇਹ ਯਾਨੀ ਕਿ ਬਿਲਡਿੰਗ ਆ ਬਹੁਤ ਜ਼ਿਆਦਾ ਉੱਚੀ ਬਣੀ ਹੋਈ ਆ, 200 ਫੁੱਟ, 250 ਫੁੱਟ, ਬਹੁਤ ਜ਼ਿਆਦਾ ਉੱਚੀਆਂ ਬਣੀਆਂ ਹੋਈਆਂ ਨੇਗੀਆਂ। ਤੇ ਇਹ ਐਂਟਰੀ ਗੇਟ ਆ, ਇਧਰੋਂ ਐਂਟਰੀ ਹੁੰਦੀ ਆ ਤੇ ਉਹ ਅੰਦਰ ਜਾਣ ਦਾ ਰਾਹ। ਬਾਕੀ ਦੇਖਣ ਵਾਲਾ, ਬਣੇ ਰਹੀਓ, ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕੀ ਕੁਛ ਆ ਇਹਦੇ ਅੰਦਰ, ਬਣੇ ਰਹਿਓ।
ਲੋ ਜੀ, ਲਾਲ ਕਿਲੇ 'ਚ ਐਂਟਰੀ ਹੋ ਰਹੀ ਆ ਟਿਕਟ ਨਾਲ। ਪਹਿਲਾਂ ਟਿਕਟ ਲੈਣੀ ਪੈਂਦੀ ਆ, ਫਿਰ ਐਂਟਰੀ ਹੁੰਦੀ ਆ, ਚੈਕਿੰਗ ਹੋਊਗੀ। ਬਣੇ ਰਹੋ ਤੇ ਆਜੋ, ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਆ।
ਇਹ ਸਾਰਾ ਅੰਦਰ ਦਾ ਵਿਊ ਹੈ ਜੀ ਲਾਲ ਕਿਲੇ ਦੇ। ਦੇਖੀ ਚੱਲਿਓ, ਬਣੇ ਰਹੋ। ਵੈਸੇ ਤੁਹਾਨੂੰ ਲਾਲ ਕਿਲਾ ਅੱਜ ਤੱਕ ਘੁਮਾ ਦੇਣਾ ਪੂਰਾ ਆਗਰੇ ਦਾ। ਟੂਰਿਸਟ ਵਗੈਰਾ ਬਹੁਤ ਜ਼ਿਆਦਾ ਆਉਂਦੇ ਨੇ ਬਾਹਰ ਦੇ, ਅੰਗਰੇਜ਼ ਵਗੈਰਾ ਬਹੁਤ ਜ਼ਿਆਦਾ। ਬਾਕੀ ਬਣੇ ਰਹੀਓ। ਖੂਹ ਦਿਖਾਣਾ ਤੁਹਾਨੂੰ ਉਰੇ ਪੁਰਾਣਾ ਅਕਬਰ ਦੇ ਟਾਈਮ ਦਾ। ਉਹ ਉਧਰ ਪਰਾਂ ਉਹਦੀ ਜਿੱਥੇ ਅਕਬਰ ਬੈਠਿਆ ਕਰਦਾ ਸੀਗਾ, ਉਹ ਬਣਾਇਆ ਹੋਇਆ, ਜਿੱਥੇ ਯਾਨੀ ਕਿ ਉਹਦੀ ਕੁਰਸੀ ਲੱਗਦੀ ਸੀ, ਉਹ ਉੱਪਰ ਸਾਈਡ। ਤਾਂ ਇੱਧਰ ਖੂਹ ਆ ਗਿਆ ਉਹਦਾ, ਖੂਹ ਚੈੱਕ ਕਰਾਉਣਾ ਤੁਹਾਨੂੰ, ਚੈੱਕ ਕਰੀ ਚੱਲਿਓ ਬਸ। ਲਾਲ ਕਿਲਾ। ਉਹ ਕੀ ਹੋ ਰਿਹਾ ਓਏ ਮਾੜੂ? ਆ ਗਿਆ, ਆ ਗਿਆ। ਚੈੱਕ ਕਰਾ ਲਾਲ ਕਿਲਾ। ਇਹ ਆ ਗਿਆ ਜੀ ਖੂਹ। ਇਸ ਟਾਈਮ ਵੀ ਇਹਦੇ ਵਿੱਚ ਪਾਣੀ ਹੈਗਾ, ਯਾਨੀ ਕਿ ਬਹੁਤ ਵੱਡਾ ਹੈ। ਬਾਕੀ ਇਮਾਰਤਾਂ ਚੈੱਕ। ਆਣ ਦੋ ਜੀ, ਆਣ ਦੋ, ਖਿੱਚ ਦੋ। ਆ ਮਾੜੂ ਜੀ, ਮਾੜੂ ਜੀ, ਕੀ ਬਣੇ ਫਿਰਦੇ ਹੋ ਤੁਸੀਂ?
ਸ਼ਹਿਨਸ਼ਾਹ, ਮੈਂ ਤਾਂ ਸ਼ਹਿਨਸ਼ਾਹ ਦਾ ਰੋਲ ਕਰ ਰਿਹਾ।
ਮਾੜੂ ਜੀ ਕੋਸ਼ਿਸ਼ ਕਰਦੇ ਹੋਏ ਅਕਬਰ ਬਣਨ ਦੀ, ਪਰ ਬਣਿਆ ਨਹੀਂ ਜਾ ਰਿਹਾ।
ਫੀਲਿੰਗ ਆ ਨਹੀਂ ਰਹੀ।
ਔਰ ਇਹ ਤੋਂ ਮੇਰਾ ਵੀਰ ਲਾਲ ਕਿਲੇ ਦੇ ਵਿੱਚੋਂ ਸਿੱਧਾ ਜੇ ਤੁਸੀਂ ਦੇਖੋਗੇ ਤਾਂ ਉਰੇ ਤੋਂ ਤਾਜ ਮਹਿਲ ਦਿਖਦਾ। ਉਹ ਸਾਹਮਣੇ ਤਾਜ ਮਹਿਲ ਆ। ਆਹ ਸਾਰਾ ਲਾਲ ਕਿਲਾ ਆ ਗਿਆ ਟੋਟਲ। ਇਹ ਲਾਲ ਕਿਲੇ ਦੇ ਅੰਦਰ ਆ, ਯਾਨੀ ਕਿ ਉੱਪਰ ਬਣਿਆ ਹੋਇਆ ਜਮਾ। ਉਹਦੇ ਸਾਹਮਣੇ ਉਹ ਤਾਜ ਮਹਿਲ ਆ ਗਿਆ ਜੀ। ਇੱਧਰ ਨਦੀ ਆ ਗਈ ਤੇ ਬਾਕੀ ਅੰਦਰ ਗੁਫਾ ਵਗੈਰਾ ਬਣੀਆਂ ਹੋਈਆਂ ਨੇਗੀਆਂ। ਤੁਸੀਂ ਇੱਕ 'ਚ ਵੜੋਗੇ, ਦੂਜੀ 'ਚ ਨਿਕਲੋਗੇ, ਤੁਹਾਨੂੰ ਆਪ ਵੀ ਨਹੀਂ ਪਤਾ ਚੱਲਦਾ ਵੀ ਕਿੱਧਰ ਨਿਕਲ। ਇਹ ਸ਼ਾਹਜਹਾਨ ਦਾ ਟੱਬ ਆ ਮੇਰੇ ਵੀਰੋ। ਇਹ ਸ਼ਾਹਜਹਾਨ ਦਾ ਟੱਬ ਆ ਮੇਰੇ ਵੀਰੋ, ਤੇ ਸ਼ਾਹਜਹਾਨ ਇਹਦੇ ਵਿੱਚ ਨਹਾਇਆ ਕਰਦਾ ਸੀਗਾ। ਆ ਪੌੜੀਆਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਯਾਨੀ ਕਿ 6 ਫੁੱਟ ਦੀ ਹਾਈਟ ਆ ਇਹਦੀ। ਅੰਦਰੋਂ ਦੇਖ ਸਕਦੇ ਹੋ ਤੁਸੀਂ।
ਇਹ ਉਸ ਟਾਈਮ ਦੇ ਵਿੱਚ ਬਣਾਇਆ ਹੋਇਆ ਟੱਬ। ਸ਼ਾਹਜਹਾਨ ਇਹਦੇ ਵਿੱਚ ਨਹਾਇਆ ਕਰਦਾ ਸੀ ਕਹਿੰਦੇ। ਤੇ ਆਹ ਸਾਰਾ ਮਹਿਲ ਆ ਗਿਆ, ਲਾਲ ਕਿਲਾ। ਯਾਨੀ ਕਿ ਉਸ ਟਾਈਮ ਦੇ ਵਿੱਚ ਕਹਿੰਦੇ ਵੀ ਸ਼ਾਹਜਹਾਨ ਕੋਲ ਹੀ ਸੀਗਾ ਇਹ। ਜਿਵੇਂ ਅੱਜ ਦੇ ਟਾਈਮ ਆਪਾਂ ਪੂਲ ਵਗੈਰਾ ਬਣਾਉਣੇ ਆ ਜਾਂ ਊਂ ਟੱਬ ਵਗੈਰਾ ਆਉਂਦੇ ਨੇ ਨਹਾਉਣ ਵਾਲੇ, ਉਸ ਟਾਈਮ ਸਪੈਸ਼ਲ ਬਣਾਇਆ ਹੋਇਆ ਸੀਗਾ ਇਹ। ਪੌੜੀਆਂ ਦੇਖੋ ਇਹਦੀਆਂ, ਕਾਰਾਗਰੀ ਦੇਖੋ, ਸਪੈਸ਼ਲ ਪੱਥਰ ਲੈ ਕੇ ਘੜ ਕੇ ਫਿਰ ਬਣਾਇਆ ਹੋਇਆ ਇਹ। ਕੁਝ ਲਿਖਿਆ ਹੋਇਆ ਵੀ ਹੈ ਸ਼ਾਇਦ ਉਰਦੂ ਦੇ ਵਿੱਚ, ਆਪਾਂ ਨੂੰ ਸਮਝ ਨਹੀਂ ਆਉਂਦਾ ਹੈਗਾ। ਬਾਕੀ ਦੇਖੋ, ਇਹ ਸਾਰਾ ਲਾਲ ਕਿਲਾ ਆਗਰੇ ਦੇ ਵਿੱਚ। ਆਨੇ ਹੁੰਦੇ ਹੋ ਤਾਂ ਜ਼ਰੂਰ ਤੁਸੀਂ ਲਾਲ ਕਿਲਾ ਘੁੰਮਿਓ, ਵਿਜ਼ਿਟ ਕਰਿਓ। ਟੂਰਿਸਟ ਵਗੈਰਾ ਬਹੁਤ ਆਉਂਦੇ ਨੇ ਉਰੇ। ਬਾਕੀ ਵਿਊ ਬਹੁਤ ਸੋਹਣਾ ਉਰੇ, ਫੋਟੋ ਵਗੈਰਾ ਬਹੁਤ ਸੋਹਣੀਆਂ ਆਉਂਦੀਆਂ ਨੇਗੀਆਂ। ਇਹ ਸਾਰਾ ਲਾਲ ਕਿਲਾ ਮੇਰੇ ਵੀਰੋ, ਇਹ ਥੋੜਾ ਜਿਹਾ ਦੂਰ ਤੋਂ ਵਿਊ ਲਿਆ। ਇੱਧਰ ਗਾਰਡਨ ਵਗੈਰਾ ਬਣਿਆ ਹੋਇਆ ਤੇ ਆਹ ਜਿਹੜਾ ਹਰਾ ਡਾਊਨ ਵਾਲਾ, ਇਹ ਸਾਰਾ ਬਾਹਰ ਜਾਣ ਵਾਲਾ ਰਾਹ, ਇਹ ਸਾਰਾ ਬਾਹਰ ਵਾਲਾ। ਉਹ ਐਂਟਰੀ ਵਾਲਾ ਰਾਹ, ਐਂਟਰੀ ਹੁੰਦੀ ਹੈ ਉੱਥੇ ਤੋਂ। ਇਹ ਸਾਰਾ ਦੇਖੋ ਕਿਲਾ ਹੈ, ਲਾਲ ਕਿਲਾ। ਟੂਰਿਸਟ ਬਹੁਤ ਆਉਂਦੇ ਨੇ ਦੇਖਣ ਵਾਸਤੇ ਇਹਨੂੰ। ਬਹੁਤ ਸੋਹਣਾ ਬਣਿਆ। ਬਾਕੀ ਟਿਕਟ ਵਗੈਰਾ ਵੀ ਕੋਈ ਖਾਸ ਨਹੀਂ ਹੈਗੀ, 50 ਕੁ ਰੁਪਏ ਆ, ਕੋਈ ਖਾਸ ਨਹੀਂ ਹੈਗੀ, ਠੀਕ ਆ, ਦੇਖਣ ਵਾਲੀ ਚੀਜ਼ ਆ। ਕੋਸ਼ਿਸ਼ ਕਰਿਓ ਜੇ ਆਗਰੇ ਆਉਂਦੇ ਹੋ ਤਾਂ ਲਾਲ ਕਿਲਾ ਦਾ ਜ਼ਰੂਰ ਟਰਾਈ ਕਰਿਓ। ਉਹ ਟੱਬ ਆ ਗਿਆ ਸਾਹਮਣੇ, ਜਿਹੜਾ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਸ਼ਾਹਜਹਾਨ ਦਾ। ਤੇ ਬਾਕੀ ਇਹ ਮੇਰਾ ਵੀਰੋ ਲਾਲ ਕਿਲਾ, ਟਰਾਈ ਕਰਿਓ, ਆਇਓ ਜ਼ਰੂਰ।